Saanjh T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਕਹਿੰਦੇ ਨੇ ਜੇਕਰ ਹੌਸਲਾ ਹੋਵੇ ਤਾਂ ਹਰ ਮੁਕਾਮ ਹਾਸਿਲ ਕੀਤਾ ਜਾ ਸਕਦਾ ਹੈ, ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਬਰਨਾਲਾ ਤੋਂ, ਜਿੱਥੇ ਇੱਕ ਉਨਾਹਠ ਸਾਲਾ ਵਿਅਕਤੀ ਨੇ ਆਪਣੇ ਬੇਟੇ ਨਾਲ ਬਾਰ੍ਹਵੀਂ ਕਲਾਸ ਪਾਸ ਕੀਤੀ ਹੈ। ਕਈ ਸਾਲ ਪਹਿਲਾਂ ਘਰ ਦੀਆਂ ਮਜਬੂਰੀਆਂ ਕਾਰਨ ਪੜ੍ਹਾਈ ਛੱਡਣ ਵਾਲੇ ਇਸ ਪਿਓ ਨੇ ਆਪਣਾ ਸੁਪਨਾ ਆਪਣੇ ਪੁੱਤ ਨਾਲ ਇੱਕੋ ਸਮੇਂ ਪੇਪਰ ਦੇ ਕੇ ਪੂਰਾ ਕੀਤਾ ਹੈ ਅਤੇ ਹੁਣ ਉਹ ਕਾਫੀ ਖੁਸ਼ ਦਿਖਾਈ ਦੇ ਰਹੇ ਹਨ। ਬੇਹਿੰਮਤੇ ਜਿਹੇ ਹੁੰਦੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਹ ਕਹਾਵਤ ਬਿਲਕੁਲ ਠੀਕ ਬੈਠਦੀ ਹੈ ਬਰਨਾਲਾ ਦੇ ਰਹਿਣ ਵਾਲੇ ਅਵਤਾਰ ਸਿੰਘ ਬੱਬੀ ਰਾਏਸਰੀਏ ਤੇ, ਜਿਨ੍ਹਾਂ ਨੇ ਉਨਾਹਠ ਸਾਲ ਦੀ ਉਮਰ 'ਚ ਬਾਰ੍ਹਵੀਂ ਕਲਾਸ ਪਾਸ ਕੀਤੀ ਹੈ। ਜਿਸ ਬਾਰੇ ਅਵਤਾਰ ਸਿੰਘ ਬੱਬੀ ਨੇ ਦੱਸਿਆ ਕਿ ਜਦੋਂ ਘਰ ਦੇ ਹਾਲਾਤ ਠੀਕ ਨਹੀਂ ਸਨ ਤਾਂ ਦਸਵੀਂ ਤੋਂ ਬਾਅਦ ਅੱਗੇ ਦੀ ਪੜ੍ਹਾਈ ਬੰਦ ਹੋ ਗਈ ਸੀ ਅਤੇ ਆਪਣੇ ਦਿਲ ਵਿੱਚ ਛੁਪਾਈ ਬੈਠੇ ਪੜ੍ਹਾਈ ਦੇ ਸੁਪਨੇ ਨੂੰ ਉਨਾਹਠ ਸਾਲ ਦੀ ਉਮਰ ਵਿੱਚ ਪੂਰਾ ਕੀਤਾ ਹੈ। ਇੰਨਾ ਹੀ ਨਹੀਂ, ਉਸਦੇ ਪੁੱਤਰ ਨੇ ਵੀ ਉਸ ਨਾਲ ਹੀ ਪੇਪਰ ਦੇ ਕੇ ਬਾਰ੍ਹਵੀਂ ਦੀ ਪ੍ਰੀਖਿਆ ਪਾਸ ਕੀਤੀ ਹੈ। ਉਹਨਾਂ ਕਿਹਾ ਕਿ ਹੁਣ ਮੈਂ ਤੇ ਮੇਰਾ ਪੁੱਤਰ ਅੱਗੇ ਇਕੱਠੇ ਹੀ ਬੀਏ ਵੀ ਕਰਾਂਗੇ ਅਤੇ ਅੱਗੇ ਵੀ ਪੜ੍ਹਾਈ ਜਾਰੀ ਰੱਖਾਂਗੇ।
ਪਲੱਸ ਟੂ ਦਾ ਜੀ ਦੇਖੋ, ਜਿਵੇਂ ਕਹਿੰਦੇ ਵੀ ਮੇਰੇ ਦਿਲ 'ਚ ਤਾਂ ਪਹਿਲਾਂ ਤੋਂ ਸੀਗੀ ਵੀ ਮੈਂ ਅੱਗੇ ਪੜ੍ਹਾਂ, ਪਰ ਕੁਛ ਘਰੇਲੂ ਹਾਲਾਤ ਸੀਗੇ ਜਿਹੜੇ ਇਜਾਜ਼ਤ ਨਹੀਂ ਦੇ ਰਹੇ ਸੀਗੇ। ਅਤੇ ਇੱਕ ਵਾਰ ਚਲੋ ਮੇਰੇ ਬੇਟੇ ਦੇ ਪੇਪਰ ਦਿਵਾਉਣੇ ਸੀਗੇ, ਉਹਦੇ ਨਾਲ ਹੀ ਮੇਰਾ ਵੀ ਮਨ ਕਰਿਆ ਵੀ ਮੈਂ ਵੀ ਚਲੋ ਪੇਪਰ ਦੇਵਾਂ, ਅਤੇ ਮੈਂ ਇਸ ਕਰਕੇ ਮੈਂ ਵੀ ਫਿਰ ਇੱਥੇ ਪੇਪਰ ਦਿੱਤੇ ਅਤੇ ਬੇਟੇ ਨਾਲ ਹੀ ਅਸੀਂ ਦੋਨਾਂ ਦੇ ਰਿਜ਼ਲਟ ਆਇਆ ਪਰਸੋਂ, ਬਹੁਤ ਵਧੀਆ ਰਿਜ਼ਲਟ ਰਿਹਾ ਸਾਡੇ, ਅਸੀਂ ਪਾਸ ਹੋ ਗਏ ਦੋਨੋਂ।
ਕਿੰਨੇ ਅੰਕ ਲੈ ਕੇ ਤੁਸੀਂ ਕਲਾਸ ਪਾਸ ਹੋਏ ਕਹਿੰਦਾ?
ਹਾਂ, ਮੇਰੇ ਪੰਜ ਸੌ ਚੋਂ ਟੋਟਲ ਪੰਜ ਸੌ ਸੀ, ਤਿੰਨ ਸੌ ਸੱਠ ਆਏ ਨੇ ਮੇਰੇ ਅੰਕ। ਬੇਟੇ ਦੇ ਮੇਰੇ ਤਿੰਨ ਸੌ ਪੰਤਾਲੀ ਆਏ ਨੇਗੇ। ਅਤੇ ਉਹਨਾਂ ਨੂੰ ਤਿਆਰੀ ਦੇਖੋ ਜੀ, ਮੈਂ ਬਹੁਤ ਤਿਆਰੀ ਕਰੀ ਹੈਗੀ, ਜਿਵੇਂ ਮੈਂ ਰੋਜ਼ ਆਨਲਾਈਨ ਕਲਾਸਾਂ ਲਈਆਂ ਨੇਗੀਆਂ ਹੈ ਨਾ, ਅਤੇ ਬੇਟੇ ਨੇ ਮੌਕੇ ਦੀ ਪੜ੍ਹਿਆ ਗਾ, ਉਹ ਦੋ ਦਿਨ ਤਿੰਨ ਦਿਨ ਪਹਿਲੇ ਪੜ੍ਹਦਾ ਸੀਗਾ, ਇਸ ਤਰ੍ਹਾਂ ਉਹਦਾ ਹੋ ਗਿਆ ਜੀ।
ਤਿਆਰੀ ਕਿਵੇਂ ਚੱਲਦੀ ਸੀ? ਅੱਗੇ ਕੀ ਵਿਚਾਰ ਆ?
ਅੱਗੇ ਜੀ ਅਸੀਂ ਕਰਾਂਗੇ ਬੀ ਏ ਕਰ ਰਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਦੋਨੇ ਪਿਓ ਪੁੱਤ ਜਾਵਾਂਗੇ ਉੱਥੇ ਐਡਮਿਸ਼ਨ ਲੈ ਕੇ ਆ ਰਹੇ ਹਾਂ, ਫਿਰ ਉੱਥੋਂ ਕਰਾਂਗੇ ਇੱਕ ਤਿਆਰੀ।
ਕੀ ਮੈਸੇਜ ਦੇਣਾ?
ਮੈਸੇਜ ਤਾਂ ਇਹ ਹੈ ਵੀ ਜ਼ਿੰਦਗੀ ਜਿਹੜੀ ਆ ਕੀਮਤੀ ਆ, ਸਮਾਂ ਕੀਮਤੀ ਆ, ਸਾਨੂੰ ਇੱਕ ਇੱਕ ਪਲ ਦਾ ਲਾਹਾ ਲੈਣਾ ਚਾਹੀਦਾ ਹੈ, ਜਿਹੜਾ ਸਮਾਂ ਲੰਘਿਆ ਨੇ ਮੁੜ ਕੇ ਨਹੀਂ ਆਉਣਾ। ਅਤੇ ਦੂਸਰੀ ਗੱਲ ਜਿਵੇਂ ਕਹਿੰਦੇ ਵੀ ਵਿੱਦਿਆ ਤੀਜਾ ਨੇਤਰ ਆ, ਇਹਦੀ ਸਿੱਖਣ ਦੀ ਕੋਈ ਉਮਰ ਨਹੀਂ, ਇਹ ਅਤੇ ਪੜ੍ਹਦੇ ਰਹਿਣਾ ਚਾਹੀਦਾ, ਅੱਗੇ ਵੱਧਦੇ ਰਹਿਣਾ ਚਾਹੀਦਾ।
ਬਹੁਤ ਹੀ ਵਧੀਆ ਕੰਮ ਕੀਤਾ। ਇਹ ਜੋ ਪੜ੍ਹਾਈ ਹੈ ਨਾ, ਇਹਦੀ ਕੋਈ ਉਮਰ ਨਹੀਂ ਹੁੰਦੀ, ਪੜ੍ਹਾਈ ਦੀ ਕੋਈ ਉਮਰ ਨਹੀਂ, ਹਰੇਕ ਬੰਦਾ ਕਰ ਸਕਦਾ। ਅੰਦਰ ਉਹਦੇ ਦਿਲ ਦੇ ਵਿੱਚ ਤਮੰਨਾ ਚਾਹੀਦੀ ਹੈ। ਹੈਂਜੀ, ਜਦੋਂ ਦਿਲ ਦੇ ਵਿੱਚ ਤਮੰਨਾ ਹੈ ਪੜ੍ਹਾਈ ਦੀ ਤਾਂ ਉਹ ਪੜ੍ਹਾਈ ਕਰ ਸਕਦਾ ਜਿੰਨੀ ਵੀ ਮਰਜ਼ੀ ਉਮਰ ਦੇ ਵਿੱਚ।
ਇੱਧਰ ਦੇਖ।
ਉਮਰ ਦਾ ਕੋਈ ਸੰਬੰਧ ਨਹੀਂ ਇਹਦੇ ਨਾਲ, ਪੜ੍ਹਾਈ ਦੇ ਨਾਲ। ਇਹ ਥੋੜ੍ਹਾ ਵੀ ਆਪਾਂ ਇਕੱਲੀ ਨੌਕਰੀ ਲੈਣ ਵਾਸਤੇ ਪੜ੍ਹਾਈ ਕਰਨੀ ਆ।
ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੇ ਭਰਾ ਨੇ ਵੀ ਪਲੱਸ ਟੂ ਦੇ ਫੀਸ ਭਰੀ ਆ, ਉਦੋਂ ਘਰ ਦਾ ਕਿਸ ਤਰ੍ਹਾਂ ਦਾ ਮਾਹੌਲ ਸੀ?
ਨੌਕਰੀ ਹਾਂ ਹਾਂ ਸਾਨੂੰ ਬਹੁਤ ਹੀ ਖੁਸ਼ੀ ਹੋਈ, ਬਹੁਤ ਮਾਹੌਲ। ਪਹਿਲਾਂ ਇਹਨਾਂ ਨੇ ਦੱਸਿਆ ਸੀ ਵੀ ਪੇਪਰ ਇਕੱਠਿਆਂ ਨੇ ਦਿੱਤੇ ਆ ਅਤੇ ਓਪਨ ਦੇ ਪੇਪਰ ਹੋਏ ਨੇ ਇਹਨਾਂ ਦੇ ਦੋਨਾਂ ਦੇ, ਅਤੇ ਜਦੋਂ ਰਿਜ਼ਲਟ ਆਇਆ ਤਾਂ ਸਾਨੂੰ ਬਹੁਤ ਹੀ ਖੁਸ਼ੀ ਹੋਈ, ਸਾਰੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ। ਭਰਾ ਹੈ ਮੇਰਾ ਇਹ ਅਵਤਾਰ ਸਿੰਘ, ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ, ਬਹੁਤ ਖੁਸ਼ੀ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ?
ਹੋਰ ਮੈਸੇਜ ਤੇ ਲੋਕਾਂ ਨੂੰ ਸਾਡਾ ਮੈਸੇਜ ਇਹੀ ਹੈ ਵੀ ਪੜ੍ਹਾਈ ਦੀ ਕਦਰ ਕਰੋ, ਜਿਹੜੇ ਬੱਚੇ ਪੜ੍ਹਾਈ ਛੱਡ ਜਾਂਦੇ ਨਾ, ਉਹਨਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਬਾਅਦ ਦੇ ਵਿੱਚ। ਨੌਕਰੀ ਕੋਈ ਜ਼ਰੂਰੀ ਨਹੀਂ ਵੀ ਆਪਾਂ ਜੇ ਪੜ੍ਹਾਈ ਨੌਕਰੀ ਵਾਸਤੇ ਹੀ ਪੜ੍ਹਾਈ ਕਰਦੇ ਹਾਂ।